ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੌਨਡੀਅਰ ਦੇ ਤੋਰੇ, ਕਿੰਨਾ ਕੁ ਜੌਨਡੀਅਰ ਹੌਲੀ ਤੁਰ ਸਕਦਾ ਹੈ ਤੇ ਜੌਨਡੀਅਰ ਕਿੰਨਾ ਕੁ ਜ਼ਿਆਦਾ ਤੇਜ਼ ਤੁਰ ਸਕਦਾ ਹੈ। ਤੇ ਜੌਨਡੀਅਰ ਜਿਹੜਾ ਤਰਵੰਜਾ ਦਸ ਆ ਕਾਲੇ ਢਿੱਡ ਵਾਲਾ ਦੋ ਹਜ਼ਾਰ ਨੌਂ ਮਾਡਲ, ਇਹਦਾ ਤੁਹਾਨੂੰ ਰਿਵਿਊ ਦਿਖਾਉਣੇ ਆ ਤੇ ਕੰਪਿਊਟਰ ਕਰਾ ਤੇ ਇਹਦੀ ਕੀ ਪਰਫਾਰਮੈਂਸ ਰਹਿ ਰਹੀ ਆ ਉਹ ਵੀ ਤੁਹਾਨੂੰ ਚੈੱਕ ਕਰਾਉਣੇ ਆ, ਕਿੰਨਾ ਕੁ ਜ਼ੋਰ ਮਾਰਦਾ ਤੇ ਕਿੰਨਾ ਕੁ ਇਹਦਾ ਤੇਲ ਖਰਚਾ। ਆਜੋ ਜੀ, ਦਿਖਾਉਣੇ ਆ ਵੀਡੀਓ ਵਿੱਚ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਤੁਸੀਂ ਜਿਹੜਾ ਟਰੈਕਟਰ ਦੇਖ ਰਹੇ ਹੋ, ਇਹ ਆਪਣੇ ਪਿੰਡ ਦੰਦਰਾਲਾ ਢੀਂਡਸੇ ਤੋਂ ਮਿੱਠੇ ਵੀਰ ਜੀ ਦਾ ਆ। ਉਹਨਾਂ ਦਾ ਜਿਹੜਾ ਟਰੈਕਟਰ ਹੈ ਦੋ ਹਜ਼ਾਰ ਨੌਂ ਮਾਡਲ ਆ ਤੇ ਇਹਦੀ ਖਾਸੀਅਤ ਇਹ ਆ ਵੀ ਤਰਵੰਜਾ ਦਸ ਕਾਲੇ ਢਿੱਡ ਵਾਲਾ ਜਿਹਨੂੰ ਬੋਲ ਦਿੰਦੇ ਆਪਾਂ, ਇਹ ਬਹੁਤ ਯੂਨੀਕ ਟਰੈਕਟਰ ਨੇ। ਜਿਨ੍ਹਾਂ ਕੋਲੇ ਹੈਗੇ ਨੇ ਉਹ ਜਲਦੀ ਜਲਦੀ ਵੇਚਦੇ ਨਹੀਂ ਹੈਗੇ ਕਿਉਂਕਿ ਇਹ ਸੋਨਾ ਆ। ਇਹ ਆਰ ਸੀ ਦੇ ਉੱਪਰ ਪਚਵੰਜਾ ਐਚ ਪੀ, ਸਤਵੰਜਾ ਐਚ ਪੀ ਆ, ਪਰ ਇਹ ਪੈਂਹਠ ਐਚ ਪੀ ਜਿੰਨਾ ਜ਼ੋਰ ਮਾਰ ਦਿੰਦਾ ਆ ਤੇ ਜਿਨ੍ਹਾਂ ਕੋਲੇ ਹੈਗੇ ਨੇ ਉਹ ਜਾਣਦੇ ਨੇ ਇਹਦੀਆਂ ਖੂਬੀਆਂ ਨੇ ਜਿਹੜੀਆਂ। ਤੇ ਇਹ ਟੌਪ ਤੋਂ ਇੱਕ ਮਾਡਲ ਘੱਟ ਆ, ਜਿਹੜਾ ਟੌਪ ਦੇ ਵਿੱਚ ਆਉਂਦਾ ਉਹਦਾ ਹਿੱਸਾ ਵੀ ਖੁੱਲਦਾ ਹੁੰਦਾ, ਉਹਦੇ ਪੰਜ ਸੌ ਚਾਲੀ ਈ ਪੀ ਟੀ ਓ ਵੀ ਹੁੰਦਾ। ਪਰ ਵੀਰ ਹੋਣੀ ਇਹਨੂੰ ਚਲਾਉਂਦੇ ਨੇ ਆਪਣਾ ਕੰਪਿਊਟਰ ਕਰਾ ਤੇ ਸੁਪਰ ਸੀਡਰ ਤੇ ਵੀ ਚਲਾਉਂਦੇ ਨੇ, ਫੁੱਲ ਕੰਮ ਲੈਂਦੇ ਨੇ। ਤੇ ਹੁਣ ਟਾਇਰਾਂ ਦਾ ਚੌਖੜਾ ਵੀ ਦੁਬਾਰੇ ਚਾੜਤਾ ਐਮ ਆਰ ਐਫ ਦਾ। ਤੇ ਇਹਦੀ ਜਿਹੜੀ ਪਰਫਾਰਮੈਂਸ ਆ ਬਹੁਤ ਅੱਛੀ ਆ। ਇਹਦੀ ਇਹਦੇ ਮੁਕਾਬਲੇ 'ਚ ਅੱਜ ਤੱਕ ਜੌਨਡੀਅਰ ਤੋਂ ਖੁਦ ਨਹੀਂ ਦੁਬਾਰੇ ਟਰੈਕਟਰ ਡਿਜ਼ਾਈਨ ਹੋਇਆ। ਤੇਲ ਖਰਚਾ ਇਹਦਾ ਘੱਟ ਆ, ਜਿਵੇਂ ਹੁਣ ਵਾਲੇ ਜੌਨਡੀਅਰ ਤੇਲ ਖਰਚੇ ਜ਼ਿਆਦਾ ਵਾਲੇ ਆਉਂਦੇ ਨੇ, ਪਰ ਇਹਦਾ ਤੇਲ ਖਰਚਾ ਘੱਟ ਆ, ਬਹੁਤ ਜਾਇਜ਼ ਖਰਚੇ ਦੇ ਵਿੱਚ ਇਹ ਚੱਲਦਾ ਆ। ਇੱਕ ਇਹਨਾਂ ਨੇ ਇੱਥੇ ਐਕਸਟਰਾ ਡੀਜ਼ਲ ਟੈਂਕ ਵੀ ਲਗਾਇਆ ਹੋਇਆ ਪੈਰ ਲੈਦੇ ਦੇ ਹੇਠਾਂ, ਇਦਾਂ ਥੋੜਾ ਜਿਹਾ ਕੱਟ ਵੱਢ ਜਿਹਾ ਕਰਕੇ। ਤੇ ਇਹ ਮੈਸੀ ਦਾ ਟਾਇਫੇ ਲਿਖਿਆ ਹੋਇਆ ਇਹਦੇ ਤੇ, ਇਹ ਮੈਸੀ ਦਾ ਪੰਪ ਆ। ਆ ਇਹਨੂੰ ਇਲੈਕਟ੍ਰਿਕ ਪੰਪ ਲੱਗਿਆ ਹੋਇਆ ਡੀਜ਼ਲ ਉੱਪਰ ਚੜਾਉਣ ਦੇ ਲਈ ਦੂਜੀ ਟੈਂਕੀ 'ਚ। ਤੇ ਜ਼ਬਰਦਸਤ ਪਰਫਾਰਮੈਂਸ ਹੈ ਇਹਦੀ ਸੋਲਾਂ ਦੇ ਟਾਇਰਾਂ ਦੇ ਵਿੱਚ, ਘੱਟ ਤੇਲ ਖਰਚੇ ਦੇ ਵਿੱਚ। ਤੇ ਬਾਕੀ ਇਹਦੇ ਤੇ ਸਾਂਭ ਸੰਭਾਲ ਵੀਰ ਉਹਨਾਂ ਨੇ ਬਹੁਤ ਜ਼ਿਆਦਾ ਰੱਖੀ ਹੋਈ ਆ। ਜਲਦੀ ਜਲਦੀ ਇੰਨੀ ਸਾਂਭ ਸੰਭਾਲ ਵਾਲੇ ਟਰੈਕਟਰ ਮਿਲਦੇ ਨਹੀਂ ਹੈਗੇ। ਜਿੰਨਾ ਹੈਗਾ ਟਰੈਕਟਰ ਸਾਰਾ ਜੈਨੂਅਲ ਨਾਲ ਦਾ। ਜੇਕਰ ਕੋਈ ਚੀਜ਼ ਇੱਕ ਅੱਧੀ ਰੀਪਲੇਸ ਕਰਨੀ ਪੈਂਦੀ ਆ, ਉਹ ਵੀ ਜੈਨੂਅਲ ਹੀ ਲਿਆ ਕੇ ਪਾਈ ਜਾਂਦੀ ਆ। ਐਕਸਟਰਾ ਕਦੇ ਵੀ ਕੋਈ ਜੁਗਾੜੂ ਕੰਮ ਨਹੀਂ ਕੀਤਾ ਜਾਂਦਾ ਹੈਗਾ, ਹਰ ਇੱਕ ਚੀਜ਼ ਯੂਨੀਕ ਪਾਈ ਗਈ ਆ। ਤੇ ਦੋਸਤੋ, ਸਭ ਤੋਂ ਮੇਨ ਗੱਲ ਇਹ ਆ ਵੀ ਜੋ ਜੌਨਡੀਅਰ ਨੇ ਹੁਣ ਤੱਕ ਦਿੱਤਾ ਸੀ ਪੰਪ ਦਾ ਡਿਜ਼ਾਈਨ, ਇੰਜਣ ਦਾ ਬਲੌਕ, ਹੁਣ ਵੀ ਉਹੀ ਆ ਰਿਹਾ ਤਰਵੰਜਾ ਦਸ ਵਿੱਚ, ਬਵੰਜਾ ਦਸ ਵਿੱਚ, ਹਨਾ। ਸੀ ਆਰ ਡੀ I ਆ ਗਈ, ਉਹਨਾਂ 'ਚ ਚੇਂਜ ਹੋ ਗਿਆ ਸੀ ਆਰ ਡੀ I 'ਚ। ਬਾਕੀ ਜਿਹੜਾ ਡੀ I pump ਨੇ ਡੀ I ਦੇ ਵਿੱਚ ਸੀ, ਉਹ ਸਾਰਾ ਕੁਝ ਜੌਨਡੀਅਰ ਉਵੇਂ ਜਿਵੇਂ ਦੇ ਰਿਹਾ। ਬਾਕੀ ਤੁਸੀਂ ਕੰਪਿਊਟਰ ਕਰਾਹ ਦਾ ਦੇਖ ਸਕਦੇ ਹੋ ਵੀ ਕਿਵੇਂ ਭਰਿਆ ਪਿਆ, ਕਰਾਹ ਫੁੱਲ ਭਰਿਆ ਪਿਆ। ਸੀ ਵਨ ਦੇ ਵਿੱਚ ਵੀ ਇਹ ਤੁਰ ਪੈਂਦਾ। ਤੁਹਾਨੂੰ ਸਟਾਰਟ ਕਰਕੇ ਵੀ ਆਪਾਂ ਦਿਖਾਉਣੇ ਆ ਇਹਦੀ ਜੋ ਜੈਨੂਅਲ ਹੈਗੀ ਆ। ਵੀਰ ਉਹਨਾਂ ਨੇ ਰੇਸ ਵੀ ਨਹੀਂ ਛੇੜੀ। ਸਭ ਤੋਂ ਮੇਨ ਗੱਲ ਇਹ ਆ ਵੀ ਨਾ ਤਾਂ ਕੱਟੀ ਆ, ਨਾ ਸੀਲ ਤੋੜੀ ਆ। ਦੇਖ ਲਓ, ਨਹੀਂ ਮੈਂ ਵੀ ਮੇਰੇ ਕੋਲੇ ਬਵੰਜਾ ਦਸ ਹੈਗਾ, ਮੈਂ ਵੀ ਉਹਦੀ ਵੱਢ ਕੇ ਮਾਰੀ ਇੱਥੋਂ ਹਨਾ। ਆ ਜਮਾਂ ਹੀ ਜੈਨੂਅਲ ਨਾਲ ਰੱਖੀ ਹੋਈ ਆ। ਜਦੋਂ ਇਹ ਚੀਜ਼ਾਂ ਜੈਨੂਅਲ ਹੋਣ ਟਰੈਕਟਰ ਦੀਆਂ, ਟਰੈਕਟਰ ਸਾਰੀ ਉਮਰ ਨਹੀਂ ਜਾਂਦੇ। ਦੋ ਹਜ਼ਾਰ ਨੌਂ ਮਾਡਲ ਆ, ਦੇਖ ਲਓ ਹੁਣ ਪੱਚੀ ਚੱਲਦਾ, ਪੰਦਰਾਂ ਸਾਲ ਤੋਂ ਉੱਪਰ ਹੋ ਗਿਆ, ਪੰਦਰਾਂ ਸੋਲਾਂ ਸਾਲ ਹੋ ਗਏ ਤੇ ਘੰਟੇ ਵੀ ਕਾਫੀ ਚੱਲ ਗਿਆ। ਕੋਈ ਇਹਦਾ ਮੀਟਰ ਨਹੀਂ ਉਹ ਹੈਗਾ। ਵੀ ਜਿਹੜੇ ਬੰਦੇ ਨੇ ਚਲਾਉਣਾ ਉਹਦੇ ਲਈ ਤਾਂ ਹੀਰਾ ਟਰੈਕਟਰ ਆ ਇਹ, ਛੇਤੀ ਛੇਤੀ ਮਿਲਦਾ ਨਹੀਂ ਹੈਗਾ। ਤੇ ਆਪਾਂ ਨੂੰ ਤੁਹਾਨੂੰ ਸਟਾਰਟ ਵੀ ਕਰਕੇ ਦਿਖਾ ਦਿੰਨੇ ਆ, ਇਹ ਚੈੱਕ ਕਰੋ ਜੀ।
ਜੋ ਜਿਵੇਂ ਦੀ ਹੁਣ ਦੀ ਟਰੈਕਟਰ ਸਾਇਲੈਂਟ ਨੇ ਨਾ, ਇਹ ਵੀ ਸਾਇਲੈਂਟ ਆ ਬਿਨਾਂ ਟਰਬੋ ਤੋਂ। ਹੁਣ ਵਾਲੇ ਤਾਂ ਚੱਲ ਟਰਬੋ ਚ ਆਉਂਦੇ ਨੇ। ਤੇ ਇੱਧਰ ਦੇਖੋ ਆਪਾਂ ਸੀ ਪਾਇਆ ਤੇ ਇੱਧਰੋਂ ਆਪਾਂ ਬੰਨ ਪਾ ਰਹੇ ਹਾਂ, ਠੀਕ ਹੈ ਜੀ। ਤੇ ਚੱਕਰ ਆਪਾਂ ਉਹੀ ਚੌਦਾਂ ਸੌ ਚੌਦਾਂ ਸੌ ਚੱਕਰ ਤੇ ਆਰਾਮ ਨਾਲ ਭਰ ਕੇ ਚੱਲ ਰਹੇ।
ਲਓ ਜੀ ਦੋਸਤੋ, ਹੁਣ ਆਪਾਂ ਦੋਹੀ ਟਰੈਕਟਰਾਂ ਦੇ ਤੋਰੇ ਚੈੱਕ ਕਰਦੇ ਹਾਂ। ਆਪਣੇ ਵਾਲੇ ਜੌਨਡੀਅਰ ਬਵੰਜਾ ਦਸ ਨਾਲ ਦੋਨਾਂ ਦਾ ਏ ਗੇਅਰ ਪੈ ਚੁੱਕਿਆ, ਏ ਵਨ ਬਵੰਜਾ ਦਸ ਦਾ, ਏ ਵਨ ਹੀ ਤਰਵੰਜਾ ਦਸ ਦਾ। ਦੇਖੋ ਬਰਾਬਰ ਤੋਰੇ ਆ ਰਹੇ ਨੇ। ਵੈਸੇ ਦੇਖੋ ਉਹਦੇ ਤੋਰਿਆਂ ਦਾ ਫਰਕ ਆ, ਪਰ ਉਹਦੇ ਵਿੱਚ ਭਾਈ ਵੀਰ ਉਹਨਾਂ ਨੇ ਗੇਅਰ ਛੋਟਾ ਪਵਾਇਆ ਗਿਆ। ਹੁਣ ਬਹੁਤ ਜਣਿਆਂ ਨੂੰ ਇਹ ਪ੍ਰੋਬਲਮ ਆਉਂਦੀ ਸੀ ਵੀ ਜਿਹੜੇ ਕਾਲੇ ਢਿੱਡ ਵਾਲੇ ਨੇ ਉਹਦੇ ਤੋਰੇ ਜ਼ਿਆਦੇ ਨੇ, ਉਹ ਹੌਲੀ ਨਹੀਂ ਚੱਲਦੇ, ਸੁਪਰ ਸੀਡਰ ਦੀ ਸਮੱਸਿਆ ਆਉਂਦੀ ਆ। ਦੇਖੋ ਜਿਹੜਾ ਬਵੰਜਾ ਦਸ ਨੂੰ ਏ ਵਨ ਗੇਅਰ ਲੱਗਿਆ ਹੋਇਆ ਉਹੀ ਉਹਨੂੰ ਲੱਗਿਆ ਹੋਇਆ। ਹੁਣ ਇੱਧਰ ਏ ਟੂ ਲਾਤਾ ਬਵੰਜਾ ਦਸ ਦਾ, ਤਰਵੰਜਾ ਦਸ ਦਾ ਵੀ ਏ ਟੂ ਲਾਤਾ, ਅਤੇ ਹੁਣ ਫਿਰ ਤੋਰੇ ਬਰਾਬਰ ਨੇ ਬਿਲਕੁਲ, ਹਜ਼ਾਰ ਹਜ਼ਾਰ ਚੱਕਰ ਬੰਨਿਆ ਹੋਇਆ ਦੋਹਾਂ ਦਾ ਬਰਾਬਰ ਹੈ ਨਾ। ਅਤੇ ਏ ਟੂ ਦੋਨੇ ਟਰੈਕਟਰ ਏ ਟੂ ਦੇ ਵਿੱਚ ਹੈਗੇ ਨੇ ਅਤੇ ਐਨ ਬਰਾਬਰ ਤੋਰ ਆ ਰਿਹਾ, ਬਿਲਕੁਲ ਜਮਾਂ ਹੀ ਬਰਾਬਰ, ਨਾ ਵੱਧ ਨਾ ਘੱਟ। ਮਤਲਬ ਦੋਨਾਂ ਦੇ ਪਹਿਲੇ ਜਿਹੜੇ ਦੋ ਗੇਅਰ ਨੇ ਜਮਾਂ ਹੀ ਬਰਾਬਰ ਆ ਰਹੇ ਨੇ। ਸੁਪਰ ਸੀਡਰ 'ਤੇ ਭਾਈ ਕਾਲੇ ਢਿੱਡ ਵਾਲਾ ਹੁਣ ਕਾਮਯਾਬ ਹੋ ਗਿਆ। ਉਹ ਸਮੇਂ ਸੁਪਰ ਸੀਡਰ ਨਹੀਂ ਸੀ, ਹੁਣ ਸੁਪਰ ਸੀਡਰ ਹੈਗੇ ਨੇ। ਅਤੇ ਹੁਣ ਦੋਹਾਂ ਦਾ ਅਗਲਾ ਗੇਅਰ ਪਾ ਰਹੇ ਹਾਂ ਆਪਾਂ।
ਤਰਵੰਜਾ ਦਸ ਦਾ A three ਤੇ ਬਵੰਜਾ ਦਸ ਦਾ B one, ਕਿਉਂਕਿ ਉਹ A to ਤੋਂ ਬਾਅਦ B one ਪੈਂਦਾ ਬਵੰਜਾ ਦਸ ਦਾ। ਉਹ B one ਦੇ ਵਿੱਚ ਤੋਰਾ ਜ਼ਿਆਦੇ ਆ, ਉਹਦਾ ਤੀਜਾ ਗੇਅਰ ਆ ਗਿਆ ਜਿਹੜਾ। ਤਰਵੰਜਾ ਦਸ ਦਾ ਤੋਰਾ ਠੀਕ ਆ। ਤੇ ਹੁਣ ਦੋਸਤੋ ਪਾਇਆ ਤਰਵੰਜਾ ਦਸ ਦਾ A one ਤੇ ਬਵੰਜਾ ਦਸ ਦਾ ਪਾਇਆ D one, D one ਤੇ A one, ਜਿਹਦੇ ਵਿੱਚ ਦੇਖੋ ਆਪਾਂ ਨੋਰਮਲ ਵਾਹੀ ਵਗੈਰਾ ਵੀ ਕਰ ਲੈਂਦੇ ਹਾਂ। ਇਹਦੇ ਵਿੱਚ ਦੇਖੋ ਵੀ ਬਵੰਜਾ ਦਸ ਦਾ ਥੋੜ੍ਹਾ ਜਿਹਾ ਤੋਰਾ ਜ਼ਿਆਦਾ ਆ, ਦੋਹਾਂ ਟਰੈਕਟਰਾਂ ਦੇ ਚੱਕਰ ਹੈਗੇ ਨੇ ਹਜ਼ਾਰ ਹਜ਼ਾਰ। ਬਵੰਜਾ ਦਸ ਦਾ ਥੋੜ੍ਹਾ ਜਿਹਾ ਤੋਰਾ ਜ਼ਿਆਦਾ, ਜਿੱਥੇ ਉਹ ਹੈਰੋਂ ਵਗੈਰਾ 'ਤੇ ਮਾਰ ਖਾ ਜਾਂਦਾ। ਡੀ ਵਨ ਦੇ ਵਿੱਚ ਬਵੰਜਾ ਦਸ ਹੈਰੋਂ ਨਹੀਂ ਖਿੱਚਦਾ ਅਤੇ ਇਹ ਤਰਵੰਜਾ ਦਸ ਏ ਵਨ ਦੇ ਵਿੱਚ ਵਗੈਰਾ ਹੈਰੋਂ ਖਿੱਚ ਲੈਂਦਾ, ਕਿਉਂਕਿ ਥੋੜ੍ਹਾ ਤੋਰਾ ਘੱਟ ਹੈ ਇਹਦਾ। ਤਾਂ ਕਰਕੇ ਜੇ ਇੰਪਲੀਮੈਂਟ ਘੱਟ ਹੋਣ, ਅੱਠ ਅੱਠ ਦੀ ਹੈਰੋਂ ਹੋਵੇ ਫਿਰ ਤਾਂ ਖਿੱਚ ਲੈਂਦਾ, ਦਸ ਦੀ ਹੈਰੋਂ ਨਹੀਂ ਖਿੱਚਦਾ ਹੈਗਾ। ਲੋ ਜੀ, ਹੁਣ ਆਪਾਂ ਪਾ ਰਹੇ ਹਾਂ ਵਾਹੀ ਵਾਲੇ ਗੇਅਰ, ਜਿਹਦੇ ਵਿੱਚ ਹਲ ਤੇ ਹੈਰੋਂ ਵਾਹੀ ਤੇ ਚੱਲਦੇ ਨੇ। ਬਵੰਜਾ ਦਸ ਪਾ ਰਹੇ ਹਾਂ ਸੀ ਟੂ ਦੇ ਵਿੱਚ ਤੇ ਤਰਵੰਜਾ ਦਸ ਪਾ ਰਹੇ ਹਾਂ ਆਪਾਂ ਬੀ ਥ੍ਰੀ ਦੇ ਵਿੱਚ, ਜਿਹਨੂੰ ਕਿ ਆਪਾਂ ਮੀਡੀਅਮ ਥ੍ਰੀ ਕਹਿ ਦਿੰਦੇ ਹਾਂ। ਠੀਕ ਹੈ ਜੀ, ਮੀਡੀਅਮ ਥ੍ਰੀ ਤਰਵੰਜਾ ਦਸ ਤੇ ਜੌਨਡੀਅਰ ਬਵੰਜਾ ਦਸ ਹੈਗਾ ਸੀ ਟੂ ਦੇ ਵਿੱਚ। ਦੇਖੋ ਜੀ, ਜੌਨਡੀਅਰ ਬਵੰਜਾ ਦਸ ਦਾ ਥੋੜ੍ਹਾ ਜਿਹਾ ਤੋਰਾ ਜ਼ਿਆਦੇ ਆ, ਤੇ ਕਿਉਂਕਿ ਇਹਦੇ ਤਾਂ ਫਿਰ ਕਾਲੇ ਢਿੱਡ ਵਾਲੇ ਦਾ ਚੱਕਰ ਘਟਾਏ ਹੋਏ ਨੇ ਨਾ, ਗੇਅਰ ਵਿੱਚ ਐਡੀਟਿੰਗ ਕਰੀ ਹੋਈ ਆ, ਤਾਂ ਕਰਕੇ। ਜੇਕਰ ਕਿਸੇ ਵੀਰ ਨੇ ਗੇਅਰ ਦੇ ਵਿੱਚ ਸੈਟਿੰਗ ਕਰਾਉਣੀ ਹੋਵੇ ਕਾਲੇ ਢਿੱਡ ਵਾਲੇ 'ਚ, ਤਾਂ ਮਲੇਰਕੋਟਲੇ ਹੁੰਦੀ ਆ, ਮਿਸਤਰੀ ਸਾਹਿਬ ਦਾ ਆਪਾਂ ਤੁਹਾਨੂੰ ਐਡਰੈਸ ਦੇ ਦੇਵਾਂਗੇ। ਅਤੇ ਇਹਦੇ ਵਿੱਚ ਦਸ ਤੋਂ ਪੰਦਰਾਂ ਕੁ ਹਜ਼ਾਰ ਰੁਪਏ ਦਾ ਖਰਚਾ ਲੱਗਦਾ ਹੈ ਅਤੇ ਤੁਹਾਡਾ ਜਿਹੜੇ ਗੇਅਰ ਨੇ ਸਲੋਅ ਸਪੀਡ ਹੋ ਜਾਣਗੇ। ਹੁਣ ਰੋਡ ਸਪੀਡ ਗੇਅਰ ਪਾਇਆ ਦੋਨਾਂ ਦਾ, ਟਾਪ ਗੇਅਰ ਟਾਪ ਹਾਈ ਦੇ ਵਿੱਚ। ਬਵੰਜਾ ਦਸ ਦਾ ਰੋਡ ਸਪੀਡ ਹੈਗਾ ਡੀ ਥ੍ਰੀ ਅਤੇ ਇੱਧਰ ਹੈਗਾ ਸੀ ਥ੍ਰੀ, ਅਤੇ ਬਵੰਜਾ ਦਸ ਆ ਜਿਹੜਾ ਅੱਗੇ ਨਿਕਲ ਗਿਆ ਜੀ। ਦੇਖੋ, ਉਹਦੀ ਰੋਡ ਸਪੀਡ ਜ਼ਿਆਦਾ ਆ।